ਬਹੁਤ ਵੱਡੀ ਖਬਰ ਆ, ਜਿਵੇਂ ਕਿ ਪਾਕਿਸਤਾਨ ਨਹੀਂ ਹਟਦਾ। ਪਾਕਿਸਤਾਨ ਬੰਨੀਓ, ਯਾਨੀ ਉਹਨਾਂ ਦੇ ਇੱਕ D G ਬੰਨੀਓ ਬਹੁਤ ਵੱਡੀ ਧਮਕੀ ਆ ਗਈ ਹੈ ਕਿ ਹਿੰਦੁਸਤਾਨ ਦੇ ਵਿੱਚ ਨਿਊਕਲੀਅਰ ਦਾ ਯਾਨੀ ਕਿ ਹਮਲਾ ਕਰਾਂਗੇ। ਬਹੁਤ ਵੱਡੀ ਖਬਰ ਆ ਜਿਹੜੀ ਤੁਸੀਂ ਸੁਣਨ ਜਾ ਰਹੇ ਹੋ, ਕਿਉਂਕਿ ਜਿਹਨੂੰ ਪਰਮਾਣੂ ਹਮਲਾ ਕਿਹਾ ਜਾਂਦਾ, ਉਹੀ ਨਿਊਕਲੀਅਰ ਦੀ ਜਿਹੜੀ ਕਿ ਧਮਕੀ ਦਿੱਤੀ ਗਈ ਹੈ। ਪੰਜਾਬੀ ਦੇ ਵਿੱਚ ਉਹਨੂੰ ਐਟਮ ਬੰਬ ਵੀ ਕਿਹਾ ਜਾਂਦਾ। ਤਾਂ ਉਹਦੇ ਨਾਲ ਵਿਨਾਸ਼ਕਾਰੀ ਪਰਿਣਾਮ ਹੁੰਦੇ ਨੇ। ਜਿੱਥੇ ਪਹਿਲਾਂ ਅਮਰੀਕਾ ਨੇ ਡੇਗਿਆ, ਯਾਨੀ ਉੱਥੇ ਐਸੇ ਪਰਿਣਾਮ ਮਿਲੇ ਨੇ ਕਿ ਅੱਜ ਤੱਕ ਪੰਜਾਹ ਸਾਲਾਂ ਤੱਕ ਯਾਨੀ ਉੱਥੋਂ ਦਾ ਜਿਹੜਾ ਕਿ ਰੇਡੀਏਸ਼ਨ ਸੀ ਉਸ ਹਥਿਆਰ ਦਾ, ਯਾਨੀ ਉਸ ਨਿਊਕਲੀਅਰ ਦਾ ਜਿਹੜਾ ਉੱਥੋਂ ਦਾ ਰੇਡੀਏਸ਼ਨ ਸੀ, ਉਹਦੇ ਨਾਲ ਕੁਝ ਇਹੋ ਜਿਹੇ ਪਦਾਰਥ ਉੱਥੇ ਖਿੱਲਰ ਗਏ ਨੇ ਜਿਹਦੇ ਨਾਲ ਆਉਣ ਵਾਲੀਆਂ ਨਸਲਾਂ ਲੂਲੇ ਲੰਗੜੇ ਪੈਦਾ ਹੋਣ ਲੱਗ ਗਏ ਨੇ। ਔਰ ਅੱਜ ਤੁਹਾਨੂੰ ਇਹਦੀ ਇੱਕ ਵੀਡੀਓ ਸੁਣਾਉਣ ਜਾ ਰਿਹਾ ਮੈਂ, ਜਿਹੜਾ ਕਿ D G ਹੈ ਪਾਕਿਸਤਾਨ ਦਾ, ਉਹਨਾਂ ਬੰਨਿਓ ਧਮਕੀ ਕਹਿੰਦੇ ਦਿੱਤੀ ਗਈ ਹੈ ਨਿਊਕਲੀਅਰ ਦੀ। ਔਰ ਇਹਦਾ ਦਾਅਵਾ ਆਪਣੇ ਹੀ ਪੱਤਰਕਾਰ ਹਿੰਦੁਸਤਾਨ ਦੇ ਵਿੱਚੋਂ ਬਹੁਤ ਸਾਰੀ ਗੱਲਬਾਤ ਕਰ ਰਹੇ ਨੇ ਇਸ ਤੇ ਕਿ ਭਾਈ ਜਿਹੜਾ ਪਾਕਿਸਤਾਨ ਹੈ, ਜੰਗ ਸ਼ੁਰੂ ਹੋ ਚੁੱਕੀ ਹੈ, ਪਾਕਿਸਤਾਨ ਬੰਨਿਓ ਜੰਗ ਫੇਰ ਤੋਂ ਸ਼ੁਰੂ ਕੀਤੀ ਗਈ ਹੈ। ਤਾਂ ਭਾਰਤ ਨੇ ਤੇ ਪਾਕਿਸਤਾਨ ਦੇ ਵਿੱਚ ਵਿਚਾਲੇ ਇੱਕ ਵਾਰੀ ਟਰੰਪ ਨੇ, ਜਿਹੜੇ ਕਿ ਰਾਸ਼ਟਰਪਤੀ ਹੈ ਅਮਰੀਕਾ ਦੇ, ਉਹਨਾਂ ਨੇ ਕਹਿੰਦੇ ਸੀਜ਼ ਫਾਇਰ ਕਰਵਾ ਦਿੱਤਾ ਸੀ, ਸਮਝੌਤਾ ਹੋ ਚੁੱਕਿਆ ਸੀ। ਉਹਨਾਂ ਵਾਲੀ ਜਨਤਾ ਨੂੰ ਵੀ ਲੱਗਦਾ ਸੀ ਕਿ ਭਾਈ ਜਿਹੜਾ ਮਾਮਲਾ ਇਹ ਗੰਭੀਰ ਹੋ ਚੁੱਕਿਆ ਸੀ ਤੇ ਉਹ ਥੰਮ ਗਿਆ। ਸਾਡੇ ਵਾਲੇ ਪਾਸੇ ਵੀ ਲੱਗਦਾ ਸੀ ਕਿ ਭਾਈ ਮਾਮਲਾ ਤਾਂ ਥੰਮ ਗਿਆ, ਪਰ ਹੁਣ ਪੰਜਾਬ ਦੇ ਵਿੱਚੋਂ ਫੇਰ ਤੋਂ ਖਬਰ ਉੱਠੀ ਹੈ ਕਿ ਨਿਊਕਲੀਅਰ ਦੀ ਧਮਕੀ ਔਰ ਸਿੱਧਾ ਟਾਰਗੇਟ ਪੰਜਾਬ ਨੂੰ, ਪਾਕਿਸਤਾਨ ਬੰਨੀਓ ਪੰਜਾਬ ਨੂੰ ਟਾਰਗੇਟ ਕੀਤਾ ਗਿਆ। ਔਰ ਹੁਣ ਪਹਿਲਾਂ ਮੈਂ ਤੁਹਾਨੂੰ ਇਹਦੇ ਤੇ ਖਬਰ ਸੁਣਾਉਂਗਾ, ਉਸ ਤੋਂ ਬਾਅਦ ਇੱਕ ਐਸੀ ਅਪਡੇਟ ਸੁਣਾਉਂਗਾ ਜਿਹਦੇ ਨਾਲ ਤੁਹਾਨੂੰ ਵੀ ਹੈਰਾਨੀ ਹੋਣੀ ਹੈ, ਕਿਉਂਕਿ ਖਬਰ ਬਹੁਤ ਵੱਡੀ ਹੈ ਤੇ ਖਤਰੇ ਦੀ ਘੰਟੀ ਹੈ। ਸੁਣੋ।
ਭਾਰਤ ਅਤੇ ਪਾਕਿਸਤਾਨ ਦਾ ਕਨਫਲਿਕਟ ਅਜੇ ਵੀ ਜਾਰੀ ਹੈ। ਇਹ ਤਾਂ ਕਹਿ ਰਹੇ ਹਾਂ ਕਿਉਂਕਿ ਲਗਾਤਾਰ ਬਿਆਨਬਾਜ਼ੀਆਂ ਹੋ ਰਹੀਆਂ ਨੇ, ਲਗਾਤਾਰ ਉਸੇ ਤਰ੍ਹਾਂ ਸਵਾਲ ਬਰਕਰਾਰ ਨੇ, ਬਾਰਡਰਸ ਦੇ ਉੱਤੇ ਟੈਨਸ਼ਨ ਉਸੇ ਤਰ੍ਹਾਂ ਬਰਕਰਾਰ ਹੈ। ਕੀ ਕਦੋਂ ਹੋ ਜਾਵੇ, ਇਹਦੇ ਸਵਾਲ ਅਜੇ ਵੀ ਚੱਲਦੇ ਪਏ ਨੇ। ਖਾਸ ਤੌਰ ਦੇ ਉੱਤੇ ਇੱਕ ਇੰਟਰਵਿਊ ਹੋਈ ਹੈ ਪਾਕਿਸਤਾਨ ਆਰਮੀ ਦੇ ਸਪੋਕਸਪਰਸਨ ਦੀ, ਔਰ ਉਸ ਇੰਟਰਵਿਊ ਨੂੰ ਲੈ ਕੇ ਬਹੁਤ ਸਾਰੇ ਸਵਾਲ ਹੁਣ ਸਾਹਮਣੇ ਖੜੇ ਹੋ ਰਹੇ ਆ, ਭਾਰਤ ਵਾਸਤੇ ਵੀ ਤੇ ਪਾਕਿਸਤਾਨ ਵਾਸਤੇ ਵੀ। ਖੈਰ, ਅਹਿਮਦ ਸ਼ਰੀਫ ਚੌਧਰੀ, ਪਾਕਿਸਤਾਨ ਆਰਮੀ ਦੇ ਸਪੋਕਸਪਰਸਨ, ਉਹਨਾਂ ਨੇ ਜੋ ਗੱਲਾਂ ਆਖੀਆਂ ਨੇ, ਉਹਨਾਂ ਨੂੰ ਇੱਕ ਵਾਰ ਡੀਕੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ ਸੁਨੀਲ ਰੁਦਰਾ ਜੀ ਮੌਜੂਦ ਨੇ। ਸੁਨੀਲ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ, ਸ਼ੁਰੂਆਤ ਇੱਕ ਬਿਆਨ ਤੋਂ ਕਰਨਾ ਚਾਹੁੰਦਾ ਮੈਂ, ਹਾਲਾਂਕਿ ਉਹ ਬਿਆਨ ਜਿਹੜੇ ਸੁਣਿਆ, ਤੁਸੀਂ ਵੀ ਜਦੋਂ ਸੁਣਿਆ ਹੋਣਾ, ਇਹੋ ਜਿਹਾ ਮੁਲਕ ਜਿਹਦੇ ਮੰਤਰੀ ਇਹ ਕਹਿੰਦੇ ਸੀ ਸਭ ਤੋਂ ਪਹਿਲਾਂ ਕਿ ਸਾਡੇ ਨਿਊਕਲੀਅਰ ਵੈਪਨ ਤੁਹਾਡੇ ਵੱਲ ਨੂੰ ਪੋਜੀਸ਼ਨਡ ਹੈਗੇ ਆ, ਅੱਜ ਉਹਨਾਂ ਦਾ ਆਰਮੀ ਦਾ ਸਪੋਕਸਪਰਸਨ ਕਹਿੰਦਾ ਹੈ ਕਿ ਨਿਊਕਲੀਅਰ ਵਾਰਫੇਅਰ ਤਾਂ ਇਨਕਨਸੀਵੇਬਲ ਹੈਗਾ। ਹੈਰਾਨੀ ਨਹੀਂ ਹੁੰਦੀ ਇਹ ਸੁਣ ਕੇ?
ਜੀ ਬਿਲਕੁਲ, ਮੈਨੂੰ ਇਹ ਲੱਗਦਾ ਕਿ ਇਹਨਾਂ ਦੇ ਜਿਹੜੀ ਆਰਮੀ ਹੈ ਉਹਦੇ ਬਿਆਨ ਬਿਲਕੁਲ ਵੱਖਰੇ ਪਾਸੇ ਨੂੰ ਤੁਰੇ ਜਾਂਦੇ ਆ ਤੇ ਜਿਹੜੀ ਇਹਨਾਂ ਦੀ ਪੋਲੀਟੀਸ਼ੀਅਨਸ ਨੇ ਉਹਨਾਂ ਦੂਜੇ ਪਾਸੇ ਨੂੰ ਤੁਰੇ ਜਾਂਦੇ ਹੈਗੇ ਆ। ਤੇ ਉਹਨਾਂ ਨੇ ਬਾਰ-ਬਾਰ ਬਿਆਨ ਇਹ ਦਿੱਤੇ ਸੀਗੇ, ਇੰਡੀਆ ਨੂੰ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਨਿਊਕਲੀਅਰ ਵਾਰਹੈਡ ਜਿਹੜੇ ਆ ਇਹ ਸ਼ੋਅ ਪੀਸ ਨਹੀਂ ਆਪਾਂ ਰੱਖੇ ਹੋਏ ਹੈ ਨਾ, ਤੇ ਇਹ ਜਿਹੜੇ ਸੱਠ ਵਾਰਹੈਡ ਰੱਖੇ ਆ ਇਹ ਤੁਹਾਡੇ ਵੱਲ ਹੀ ਪੋਜੀਸ਼ਨ ਨੇ, ਤੇ ਜੇ ਇਦਾਂ ਦਾ ਕੁਝ ਹੋਇਆ ਤਾਂ ਉਹ ਇਸਤੇਮਾਲ ਕੀਤੇ ਜਾਣਗੇ।
ਯਾਨੀ ਉਹਨਾਂ ਦਾ ਜਿਹੜਾ ਕਿ D G ਹੈ Pakistan ਦੇ ਵਿੱਚੋਂ, ਆਰਮੀ ਦੇ ਬਹੁਤ ਵੱਡੇ ਵੱਡੇ ਹੋਰ ਵੀ ਅਧਿਕਾਰੀ ਨੇ, ਜਿਨ੍ਹਾਂ ਬੰਨਿਓ ਸਿਰਫ ਇੱਕੋ ਹੀ ਗੱਲ ਕਹੀ ਜਾਂਦੀ ਹੈ, ਕਹਿੰਦੇ ਜੇਕਰ ਸਾਡਾ ਪਾਣੀ ਰੋਕਿਆ, ਪਹਿਲਾਂ ਵੀ ਬਿਆਨ ਆਏ ਨੇ ਔਰ ਉਸ ਤੋਂ ਬਾਅਦ ਵੀ ਬਿਆਨ ਆਏ ਜਦੋਂ ਜੰਗ ਲੱਗ ਚੁੱਕੀ ਸੀ ਉਹਨਾਂ ਦੇ ਨਾਲ, ਕਹਿੰਦੇ ਸਾਡੇ ਜਿਹੜੇ ਵੈਪਨ ਨੇ ਨਿਊਕਲੀਅਰ, ਉਹਨਾਂ ਦੇ ਮੂੰਹ ਕਹਿੰਦੇ ਤੁਹਾਡੇ ਹਿੰਦੁਸਤਾਨ ਬੰਨੀ ਯਾਨੀ ਭਾਰਤ ਬੰਨੀ ਔਰ ਪੰਜਾਬ ਬੰਨੀ ਕੀਤੇ ਹੋਏ ਨੇ, ਔਰ ਜੇਕਰ ਸਾਨੂੰ ਇਸ ਦੀ ਲੱਗੀ ਥੋੜੀ ਜਿਹੀ ਭਲਕ ਤਾਂ ਫਿਰ ਅਸੀਂ ਇਹਨਾਂ ਨੂੰ ਚਲਾ ਦਿਆਂਗੇ। ਭਲਾ ਤੁਸੀਂ ਇੱਕ ਗੱਲ ਸਮਝੋ, ਨਿਊਕਲੀਅਰ ਵੈਪਨ ਜਿਹੜਾ ਇਹ ਇੱਕ ਐਸੀ ਤਾਕਤ ਆ ਜਿਹੜਾ ਵਿਸ਼ਵ ਨੂੰ ਮਿਟਾਉਣ ਦੀ ਤਾਕਤ ਰੱਖਦਾ, ਕਿਉਂਕਿ ਇਹਦੇ ਨਾਲ ਪੰਜਾਹ ਸੱਠ ਸਾਲਾਂ ਤੱਕ ਕਹਿੰਦੇ ਐਸਾ ਰੇਡੀਏਸ਼ਨ ਹੋ ਜਾਂਦਾ ਹਵਾ ਦੇ ਅੰਦਰ, ਐਸੇ ਤਰੰਗੇ ਫੈਲ ਜਾਂਦੇ ਨੇ ਕਿ ਲੂਲੇ ਲੰਗੜੇ ਦਾ ਬੱਚੇ ਪੈਦਾ ਹੁੰਦੇ ਨੇ, ਜਿਵੇਂ ਕਿ ਜਾਪਾਨ ਕੇ ਨੇਪਾਲ ਦੇ ਵਿੱਚ ਡਿੱਗਿਆ ਸੀ, ਅਮਰੀਕਾ ਦੁਆਰਾ ਡਿੱਗਿਆ ਗਿਆ ਸੀ, ਅੱਜ ਵੀ ਉੱਥੇ ਉਹਦਾ ਅਸਰ ਦੇਖਣ ਨੂੰ ਮਿਲਦਾ। ਔਰ ਦੱਸਣ ਵਾਲੇ ਤਾਂ ਐਕਸਪਰਟ ਇਹ ਦੱਸਦੇ ਨੇ, ਕਹਿੰਦੇ ਜੇਕਰ ਨਿਊਕਲੀਅਰ ਵੈਪਨ ਇੱਕ ਵਾਰ ਇਸਤੇਮਾਲ ਕੀਤਾ ਗਿਆ, ਜਿਹੜੀ ਵੀ ਧਰਤੀ ਤੇ ਕੀਤਾ ਗਿਆ, ਕਈ ਸਾਲਾਂ ਤੱਕ ਕਹਿੰਦੇ ਉੱਥੇ ਜ਼ਮੀਨ ਦੇ ਉੱਤੇ ਫਸਲ ਨਹੀਂ ਉਗਦੀ ਔਰ ਕਈ ਸਾਲਾਂ ਤੱਕ ਦੇ ਲੋਕ ਉੱਭਰ ਨਹੀਂ ਸਕਦੇ, ਬਹੁਤ ਪਿੱਛੇ ਚਲੇ ਜਾਂਦੇ, ਬਹੁਤ ਹੀ ਜ਼ਿਆਦਾ। ਔਰ ਹੁਣ ਪੰਜਾਬ ਦੇ ਅੰਦਰ ਇੱਕ ਖਬਰ ਫੈਲ ਗਈ ਹੈ, ਅਕਾਲ ਤਖਤ ਸਾਹਿਬ ਤੋਂ ਛਿੜੀ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿੰਦੇ ਨੇ, ਬੜੀ ਬੇਬਾਕੀ ਦੇ ਨਾਲ ਕਹਿੰਦੇ ਨੇ, ਕਹਿੰਦੇ Pakistan ਦੀ ਆਰਮੀ ਜਿਵੇਂ ਕਿ ਬਹੁਤ ਗੂੜਾ ਰਿਸ਼ਤਾ ਹੁੰਦਾ ਉਹਨਾਂ ਦਾ, ਕਹਿੰਦੇ ਆਰਮੀ Pakistan ਦੀ ਅਕਾਲ ਤਖਤ ਸਾਹਿਬ ਤੇ ਅਟੈਕ ਨਹੀਂ ਕਰਵਾਉਂਦੀ। ਭਲਾ ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਇਹਨਾਂ ਜਥੇਦਾਰਾਂ ਕੋਲ ਇੱਕ ਗੱਲ ਦਾ ਜਵਾਬ ਹੈ? ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਸਾਡੇ ਹੀ ਇੱਥੇ ਬੈਠੇ ਪੰਜਾਬ ਦੇ ਲੀਡਰਾਂ ਨੇ, ਜਿਵੇਂ ਕਿ ਬਾਦਲ ਸਿੰਘ, ਪ੍ਰਕਾਸ਼ ਸਿੰਘ ਬਾਦਲ ਸੀ, ਇਸ ਬੰਦੇ ਨੇ ਇੰਦਰਾ ਗਾਂਧੀ ਨੂੰ ਫੋਨ ਕਰਕੇ ਚਿੱਠੀਆਂ ਘੱਲ ਕੇ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾ ਦਿੱਤਾ ਸੀ। ਤਾਂ ਉਹਦਾ ਸਾਡੇ ਆਪਣੇ ਮੁਲਕ ਦੇ ਲੋਕ ਸੀ, ਉਹ ਤਾਂ ਫਿਰ ਵੀ ਬਗਾਨੇ ਮੁਲਕ ਦੇ ਨੇ ਯਾਰ, ਉਹ ਕਿਉਂ ਨਹੀਂ ਅਟੈਕ ਕਰ ਸਕਦੇ ਬਈ? ਕੀ ਤੁਹਾਡੀ ਉਹਨਾਂ ਦੇ ਨਾਲ ਸਾਂਝ ਹੈ ਇਹੋ ਜਿਹੀ ਜਿਹੜਾ ਤੁਸੀਂ ਦਾਅਵਾ ਕਰ ਦਿੰਦੇ ਹੋ? ਬਹੁਤ ਸਾਰੇ ਇਹਨਾਂ ਦੇ ਕੋਈ ਇਹੋ ਜਿਹੇ ਜਥੇਦਾਰ ਆ ਜਿਨ੍ਹਾਂ ਦੇ ਮੈਂ ਬਿਆਨ ਸੁਣੇ ਆ, ਉਹ ਕਹਿੰਦੇ ਭਾਈ ਅਕਾਲ ਤਖਤ ਸਾਹਿਬ ਤੇ ਛੱਡੋ, ਗੁਰਦੁਆਰੇ ਤੇ ਹਮਲਾ ਨਹੀਂ ਕਰਦੀ ਆਰਮੀ। ਤਾਂ ਉਹ ਗੁਰਦੁਆਰਾ ਕਿਹੜਾ ਸੀ ਫਿਰ ਪੰਜਾਬ ਦਾ, ਜਿਹੜੇ ਦੇ ਵਿੱਚ ਇੱਕ ਗ੍ਰੰਥੀ ਮਾਰਿਆ ਜਾਂਦਾ, ਅੱਠ ਬੰਦੇ ਹੋਰ ਨਾਲ ਵੀ ਮਾਰੇ ਜਾਂਦੇ ਨੇ, ਉੱਥੋਂ ਦਾ ਇਲਾਕਾ ਯਾਨੀ ਕਿ ਆਸ-ਪਾਸ ਦੇ ਘਰਾਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਜਾਂਦਾ। ਤਾਂ ਫਿਰ ਸਾਡੇ ਜਥੇਦਾਰ ਕਿਹੜੇ ਦਾਅਵਾ ਕਰਦੇ ਨੇ ਕਿ ਭਾਈ Pakistan ਦੀ ਆਰਮੀ ਹਮਲਾ ਨਹੀਂ ਕਰਦੀ?
ਭਲਾ ਤੁਸੀਂ ਐਂ ਦੱਸੋ, ਜਿਹੜੇ ਆਪਣੇ ਲੋਕ ਸੀ, ਹਮਲਾ ਤਾਂ ਉਹਨਾਂ ਨੇ ਕਰ ਦਿੱਤਾ ਸੀ, ਪਹਿਲਾਂ ਨਹੀਂ ਹੋਇਆ ਹਮਲਾ? ਤਾਂ ਫੇਰ ਹੁਣ ਜਿਹੜੀ ਆਰਮੀ ਆ, ਆਰਮੀ ਦਾ ਕੋਈ ਮੂੰਹ ਸਿਰ ਨਹੀਂ ਹੈਗਾ ਉਹਨਾਂ ਦਾ, ਜਿੱਧਰ ਨੂੰ ਉਹਨਾਂ ਦਾ ਜੀ ਕਰਦਾ ਉਹ ਮਿਸਾਈਲ ਚਲਾ ਦਿੰਦੇ ਸੀ। ਪਰ ਕਿਤੇ ਨਾ ਕਿਤੇ ਸਾਡੀ ਆਰਮੀ ਆ ਜਿਹੜੀ ਭਾਰਤ ਦੀ, ਤੁਸੀਂ ਉਹਨੂੰ ਵੀ ਕਹਿੰਦੇ ਸਾਨੂੰ ਪੁੱਛ ਕੇ ਹਮਲਾ ਕਰੇ। ਆਰਮੀ ਦਾ ਇੱਕ ਬਿਆਨ ਆਉਂਦਾ, ਕਹਿੰਦੇ ਜੀ ਅਕਾਲ ਤਖਤ ਸਾਹਿਬ ਨੂੰ ਟਾਰਗੇਟ ਤੇ ਲੈ ਲਿਆ ਸੀ Pakistan ਦੀ ਆਰਮੀ ਨੇ, ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੀ ਕਹਿੰਦੇ ਆ? ਕਹਿੰਦੇ ਭਾਈ ਆਰਮੀ ਤੇ ਸਾਨੂੰ ਨਹੀਂ ਭਰੋਸਾ, ਇਹ ਤਾਂ ਝੂਠ ਮਾਰਦੇ ਨੇ, ਆਰਮੀ ਉੱਥੋਂ ਦੀ ਅਟੈਕ ਨਹੀਂ ਕਰ ਸਕਦੀ। ਫਿਰ ਇਹ ਦੱਸੋ ਵੀ ਜਿਹੜੀ ਸਾਡੇ ਵਾਲੀ ਫੌਜ ਹੈ ਇਹ ਨਿਕੰਮੀ ਹੈ ਜਾਂ ਇਹ ਫਿਰ ਝੂਠ ਬੋਲਦੀ ਹੈ? ਜਿਹੜੀ ਆਰਮੀ ਸਾਡੇ ਪੂਰੇ ਦੇਸ਼ ਨੂੰ ਪ੍ਰੋਟੈਕਟ ਕਰਦੀ ਹੈ, ਉਹਨਾਂ ਨੂੰ ਤੁਹਾਡੀ ਪਰਮਿਸ਼ਨ ਲੈਣ ਦੀ ਲੋੜ ਨਹੀਂ। ਤੁਸੀਂ ਕਹਿੰਦੇ ਸਾਨੂੰ ਪੁੱਛਣਾ ਸੀ, ਤੁਹਾਡੀ ਪਰਮਿਸ਼ਨ ਲੈਣ ਦੀ ਕੋਈ ਲੋੜ ਨਹੀਂ, ਕਿਉਂਕਿ ਭਾਰਤ ਬਹੁਤ ਵੱਡਾ ਹੈ, ਭਾਰਤ ਦੇ ਅੰਤਰਗਤ ਆਉਂਦਾ ਪੰਜਾਬ, ਤਾਂ ਪੰਜਾਬ ਨੂੰ ਵੀ ਨਾਲ ਨਾਲ ਪ੍ਰੋਟੈਕਟ ਸਾਡੀ ਆਰਮੀ ਕਰਦੀ ਹੈ। ਉਹ ਚਾਹੇ ਕੋਈ ਧਰਮ ਸਥਾਨ ਹੈ, ਚਾਹੇ ਕੋਈ ਸਾਡੇ ਆਮ ਲੋਕ ਨੇ, ਉਹਨਾਂ ਦੀ ਰੱਖਿਆ ਕਰਨਾ ਇੱਕ ਆਰਮੀ ਦਾ ਧਰਮ ਹੈ, ਫਰਜ਼ ਵੀ ਹੈ। ਤਾਂ ਇਸ ਕਰਕੇ ਹੁਣ ਤੁਸੀਂ ਇਹ ਵੇਖੋ ਵੀ ਜਿਹੜੇ ਸਾਡੇ ਇਹੋ ਜਿਹੇ ਲੋਕ ਨੇ ਦਾਅਵਾ ਹੀ ਕਰ ਛੱਡਦੇ ਆ, ਕਹਿੰਦੇ ਜੀ ਇਹ ਜਿਹੜੇ ਸਿੱਖ ਨੇ ਇਹਨਾਂ ਤੇ ਹਮਲਾ ਨਹੀਂ ਹੁੰਦਾ। ਇਹਨਾਂ ਨੂੰ ਲੱਗਦਾ ਕਿਉਂਕਿ Pakistan ਬੰਨੀਓ ਇੱਕ ਬਹੁਤ ਵੱਡਾ ਸ਼ੋਸ਼ਾ ਛੱਡਿਆ ਗਿਆ। ਕਹਿੰਦੇ ਜਦੋਂ ਜੰਗ ਲੱਗ ਗਈ, ਕਹਿੰਦੇ ਭਾਈ ਸਿੱਖਾਂ ਨੂੰ ਨਹੀਂ ਕੋਈ ਵੀ ਮਨਾਹੀ, ਆਜੋ Pakistan ਨੂੰ। ਪਰ ਤੁਸੀਂ ਦੱਸੋ ਵੀ ਇਹ ਵਖਰੇਵਾਂ ਪੈਦਾ ਕਰਨ ਦੀ ਚਾਲ ਸਿੱਧੀ Pakistan ਦੀ ਸੀ ਕਿ ਸਿੱਖ ਇਹਨਾਂ ਦੇ ਵਿਰੁੱਧ ਹੋ ਜਾਣ ਮੋਦੀ ਸਰਕਾਰ ਦੇ। ਪਰ ਦਰਅਸਲ ਦੇ ਵਿੱਚ ਨਾ ਮੋਦੀ ਨਾ ਕੋਈ ਹੋਰ, ਇਹਦੇ ਵਿੱਚ ਤਾਂ ਭਾਈ ਦੇਸ਼ ਦਾ ਮਾਮਲਾ ਹੈ। ਆਰਮੀ ਦਾ ਫਰਜ਼ ਆ ਪੂਰੇ ਦੇਸ਼ ਨੂੰ ਪ੍ਰੋਟੈਕਟ ਕਰਦੀ ਹੈ, ਨਾ ਕਿ ਕੋਈ ਭਾਰਤੀ ਜਨਤਾ ਪਾਰਟੀ ਨੂੰ, ਨਾ ਕਿਸੇ ਹੋਰ ਪਾਰਟੀ ਨੂੰ, ਯਾਨੀ ਉਹਨਾਂ ਦਾ ਪੂਰੇ ਦੇਸ਼ ਦਾ ਮਾਮਲਾ ਹੁੰਦਾ। ਤਾਂ ਇਸ ਕਰਕੇ ਸਮਝਣ ਦੀ ਲੋੜ ਆ ਵੱਡੇ ਪੱਧਰ ਤੇ ਇਸ ਗੱਲਾਂ ਨੂੰ, ਆਪਣੇ ਦੇਸ਼ ਦੇ ਅੰਦਰ ਰਹਿ ਕੇ ਆਪਣੇ ਵਿੱਚ ਨਫ਼ਰਤ ਨਾ ਫੈਲਾਓ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।